ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ। ਸੋ ਅੱਜ ਸਵੇਰੇ ਅੰਮ੍ਰਿਤ ਵੇਲੇ ਚੱਲੇ ਸੀ ਆਪਾਂ ਫਤਿਹਪੁਰ ਤੋਂ। ਸੋ ਲਮਸਮ 42-43 ਕਿਲੋਮੀਟਰ ਮਹਾਰਾਜ ਦੀ ਕਿਰਪਾ ਨਾਲ ਅੱਜ ਪੈਂਡਾ ਹੋਇਆ। ਸੋ ਤੁਰੇ ਜਾਂਦੇ ਸੀ, ਇੱਕ ਢਾਬੇ ਵਾਲੇ ਨੂੰ ਪੁੱਛਿਆ, ਉਹਨੇ ਅਜੇ 7-8 ਕਿਲੋਮੀਟਰ ਅੱਗੇ ਪੰਜਾਬੀ ਢਾਬੇ ਦੀ ਦੱਸ ਪਾਈ। ਤੇ ਮਹਾਰਾਜ ਦਾ ਬਚਨ ਹੈ, ਚਰਨ ਸਰਨ ਗੁਰ ਏਕ ਪੈਡਾ ਜਾਏ ਚੱਲ, ਸਤਿਗੁਰ ਕੋਟ ਪੈਡਾ ਆਗੇ ਹੋਏ ਲੇਤ ਹੈ। ਤੁਰੇ ਜਾਈਏ ਤੇ ਆਹ ਸਾਰੀ ਸਿੰਘਾਂ ਦੀ ਟੋਲੀ ਬੈਠੀ, ਕੋਈ ਸਬਜ਼ੀ ਛਿੱਲੇ ਤੇ ਕੋਈ ਸਬਜ਼ੀ ਬਣਾਏ। ਤੇ ਯਕਦਮ ਅਸੀਂ ਵੀ ਹੈਰਾਨ ਹੋਏ ਵੀ ਯੂਪੀ ਪੂਰਾ ਇਹਨਾਂ ਦੇ ਭਈਆਂ ਦੇ ਗੜ੍ਹ 'ਚ ਵੀ ਆ ਐਡੀ ਟੋਲੀ ਕਿੱਥੋਂ? ਸੋ ਇਹ ਸਿੰਘ ਨੇ ਸਾਰੇ ਭਾਈ ਬਰੇਲੀ ਏਰੀਏ ਦੇ ਤੇ ਇੱਥੇ ਕਾਰੋਬਾਰ ਕਰਦੇ ਨੇ ਕੁਰਸੀਆਂ ਮੇਜ਼ਾਂ ਦਾ, ਪਲਾਸਟਿਕ ਦੀਆਂ ਦਾ। ਇਹਨਾਂ ਨੇ 6-7 ਦੁਕਾਨਾਂ ਲਈਆਂ ਨੇ ਕਿਰਾਏ ਤੇ। ਤੇ ਇਹਨਾਂ ਸਾਨੂੰ ਆਵਾਜ਼ ਮਾਰੀ ਤੇ ਦੇਖੋ ਵੀ ਨੱਕ ਨੱਥ ਤੇ ਖਸਮ ਹੱਥ ਰਿਜ਼ਕ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਾਚੇ। ਵੀ ਅੱਜ ਦਾ ਦਾਣਾ ਪਾਣੀ ਇਹਨਾਂ ਕੋਲ ਸੀ ਤੇ ਜਾਣਾ ਸੀ ਪਰਲੇ ਪਾਸੇ ਦੀ ਪੁਲ ਦੇ, ਤੇ ਉਹ ਢਾਬੇ ਨਾਲ ਗੱਲ ਕਰਕੇ ਅਸੀਂ ਉਰਲੇ ਪਾਸੇ ਦੀ ਤੁਰ ਪਏ। ਤੇ ਜੇ ਅਸੀਂ ਪਰਲੇ ਪਾਸੇ ਹੁੰਦੇ ਪੁਲ ਦੇ, ਫੇਰ ਇਹਨਾਂ ਨਾਲ ਸਾਡਾ ਵਾਰਤਾ ਵੀ ਨਹੀਂ ਸੀ ਹੋਣੀ। ਸੋ ਆਹ ਸਿੰਘ ਇੱਥੇ ਬੈਠੇ ਆ ਭਾਈ, ਇਹ ਹੈਗੇ ਨੇ 14 ਬੰਦੇ, ਬਰੇਲੀ ਏਰੀਆ ਇਹਨਾਂ ਦਾ। ਬਹੁਤੇ ਮੁੰਡੇ ਗੁਰਸਿੱਖ ਨੇ, ਵਿੱਚ ਕੋਈ ਕੋਈ ਥੋੜ੍ਹਾ ਜਿਹਾ ਮਨਮਤ ਵਾਲੇ ਵੀ ਨੇ, ਪਰ ਚੜ੍ਹਦੀ ਕਲਾ ਆਪਣਾ ਕਾਰੋਬਾਰ ਕਰਦੇ ਨੇ ਕੁਰਸੀਆਂ ਦਾ, ਟੇਬਲਾਂ ਦਾ। ਤੇ ਅੱਜ ਦਾ ਮਹਾਰਾਜ ਦੀ ਕਿਰਪਾ ਨਾਲ ਪੜਾਅ ਇਹਨਾਂ ਦੇ ਕੋਲੇ ਆ। ਤੇ ਕੱਲ੍ਹ ਨੂੰ ਇੱਥੋਂ ਚਾਲਾ ਪਾ ਕੇ ਥੋੜ੍ਹਾ ਜਿਹਾ 4, 4:30 ਨਿਕਲਾਂਗੇ ਤੇ ਕੱਲ੍ਹ ਪੁਰਵਾ ਮੁਕਤੀ, ਗੁਰਦੁਆਰਾ ਸਿੰਘ ਸਭਾ ਪੁਰਵਾ ਮੁਕਤੀ ਪ੍ਰਯਾਗਰਾਜ ਦਾ ਕੱਲ੍ਹ ਦਾ ਪੜਾਅ ਕਰਾਂਗੇ। ਮਹਾਰਾਜ ਕਿਰਪਾ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।